ਹਾਂਜੀ ਸਰ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਅੱਜ ਛੋਟੇ ਬੱਚਿਆਂ ਨੂੰ ਵੀ ਮਿਲਿਆ ਗਿਆ, ਕੀ ਕਹਿਣਾ ਚਾਹੋਗੇ ਜੀ?
ਇਹ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਫੈਸਲਾ ਕੀਤਾ ਕਿ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ, ਉਹਦੇ ਤੇ ਆਪਣੇ ਬੱਚਿਆਂ ਨੂੰ, ਨੌਜਵਾਨ ਪੀੜ੍ਹੀ ਨੂੰ ਕਿੱਦਾਂ ਬਚਾਉਣਾ। ਬਾਕੀ ਚੀਜ਼ਾਂ ਦੇ ਨਾਲ ਨਾਲ ਉਹਦੇ 'ਚ ਇੱਕ ਸਪੋਰਟਸ ਜਿਹੜੀ ਸਭ ਤੋਂ ਜ਼ਰੂਰੀ ਹੈ। ਮੈਂ ਤਾਂ ਹੀ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਆਇਆ। ਸਾਡਾ ਤੈਅਸ਼ੁਦਾ ਪ੍ਰੋਗਰਾਮ ਹੈ ਕਿ ਬੱਚੇ ਜਿਹੜੇ ਆ, ਇਹਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਇਹਨਾਂ ਨੂੰ ਖੇਡਾਂ ਦੇ ਵਿੱਚ ਜਿਹੜਾ ਇਨਵੋਲਵ ਕਰਨਾ। ਸੋ ਅੱਜ ਇੱਥੇ ਜਿਹੜਾ VS academy ਨੇ ਇਹ ਟੂਰਨਾਮੈਂਟ ਜਿਹੜਾ ਕਰ ਰਹੇ ਆ, ਮੈਨੂੰ ਕਹਿ ਕੇ ਆਏ ਸੀ, ਮੈਂ ਕਿਹਾ ਕੋਈ ਨਹੀਂ, ਮੈਂ ਆਊਂਗਾ 10 ਮਿੰਟ, ਕਿਉਂਕਿ ਬੜਾ ਯੁੱਧ ਨਸ਼ਿਆਂ ਦੇ ਵਿਰੋਧੀ ਸਾਡੀਆਂ ਮੀਟਿੰਗਾਂ ਚੱਲ ਰਹੀਆਂ। ਸੋ ਮੈਂ ਸਮਝਦਾ ਕਿ ਸਾਡੀ ਸਰਕਾਰ ਨੇ ਜਿਹੜਾ ਖੇਲੋ, ਮਤਲਬ ਜਿਹੜਾ ਸਾਡਾ ਪ੍ਰੋਗਰਾਮ ਸੀਗਾ ਖੇਲੋ ਪੰਜਾਬ ਦਾ, ਉਹਦੇ ਤਹਿਤ ਅਸੀਂ ਜਿਹੜੀਆਂ 3 ਸਾਲ ਦਾ ਲਗਾਤਾਰ ਮਤਲਬ ਜਿਹੜੀਆਂ ਹਰ ਸਾਲ ਟੂਰਨਾਮੈਂਟ ਜਿਹੜੇ ਕਰਾਉਂਦੇ, ਔਰ ਉਹਦੇ 'ਚ ਲੱਖਾਂ ਸਟੂਡੈਂਟ ਜਿਹੜੇ ਆ, ਕੁੜੀਆਂ ਮੁੰਡੇ ਜਿਹੜੇ ਭਾਗ ਲੈਂਦੇ ਆ, ਯੂਥ ਜਿਹੜਾ ਭਾਗ ਲੈਂਦਾ, ਉਹ ਅਸੀਂ ਥੱਲੇ ਸਕੂਲਾਂ ਤੋਂ ਲੈ ਕੇ ਕਾਲਜਾਂ ਤੱਕ, ਯੂਨੀਵਰਸਿਟੀਆਂ ਤੱਕ ਉਹਨੂੰ ਲੈ ਕੇ ਜਾਂਦੇ ਹਾਂ। ਸੋ ਅੱਜ ਵਾਲਾ ਵੀ ਇਹ ਕ੍ਰਿਕਟ ਦਾ ਜਿਹੜਾ ਇਹਨਾਂ ਦਾ VS academy ਦਾ ਬਹੁਤ ਉਤਸ਼ਾਹੀ ਜਿਹੜਾ ਕਦਮ ਹੈ, ਇਹਨਾਂ ਨੇ ਬੜਾ ਅੱਛਾ ਕੰਮ ਕੀਤਾ। ਇੰਨੀ ਗਰਮੀ ਦੇ ਵਿੱਚ ਬੱਚੇ ਖੇਡ ਰਹੇ ਆ, ਕਿੰਨਾ ਉਹਨਾਂ ਦੇ ਵਿੱਚ ਉਤਸ਼ਾਹ ਹੈ। ਇਹ ਬੱਚੇ ਸਾਡੇ ਪੰਜਾਬ ਦਾ ਭਵਿੱਖ ਹੈ, ਦੇਸ਼ ਦਾ ਭਵਿੱਖ ਹੈ, ਅੰਮ੍ਰਿਤਸਰ ਦਾ ਭਵਿੱਖ ਹੈ। ਇਸ ਕਰਕੇ ਮੈਂ ਇਹਨਾਂ ਨੂੰ ਆਸ਼ੀਰਵਾਦ ਦੇਣ ਆਇਆ ਸੀਗਾ ਵੀ ਇਹ ਤਕੜੇ ਹੋ ਕੇ ਖੇਡਣ, ਆਪਣਾ ਭਵਿੱਖ ਬਣਾਉਣ, ਅੰਮ੍ਰਿਤਸਰ ਦਾ ਨਾਂ ਰੋਸ਼ਨ ਕਰਨ, ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰਨ।
ਇਹ ਪੰਜਾਬ ਸਰਕਾਰ ਕਿਹੜੇ ਕਿਹੜੇ ਉਪਰਾਲੇ ਕਰ ਰਹੀ ਹੈ?
ਨਹੀਂ ਨਹੀਂ, ਬਹੁਤ ਉਪਰਾਲੇ ਕਰ ਰਹੇ। ਸਾਡਾ ਸਭ ਤੋਂ ਜ਼ਿਆਦਾ ਤਾਂ ਹੈਗਾ ਕਿ ਜਿਹੜੇ ਡਰੱਗ ਸਮਗਲਰ ਨੇ ਵੱਡੇ ਵੱਡੇ, ਉਹਨਾਂ ਨੂੰ ਫੜਨਾ, ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰਨੀਆਂ, ਉਹਦੇ 'ਚ ਅਸੀਂ ਲੱਗੇ ਹਾਂ ਰੋਜ਼ ਦੇ ਰੋਜ਼। ਬੜੀਆਂ ਵੱਡੀਆਂ, ਤੁਸੀਂ ਕੱਲ੍ਹ ਹੀ ਦੇਖਿਆ ਹੋਣਾ ਕਿ 85 ਕਿਲੋ ਹੀਰੋਇਨ ਤਰਨਤਾਰਨ ਦੇ ਵਿੱਚ ਫੜੀ ਹੈ। ਸੋ ਇਦਾਂ ਹੀ ਅੱਜ ਵੀ ਇੱਕ ਥਾਂ ਤੇ ਹੋਇਆ। ਅਸੀਂ ਰੋਜ਼ ਹੀ ਇਸ ਕੰਮ ਤੇ ਲਾਈ, ਆਪਣੀ ਫੋਰਸ ਲਾਈ, ਆਪ ਵੀ ਲੱਗੇ ਹਾਂ। ਅਸੀਂ ਉਹਨੂੰ ਮਤਲਬ ਜਿਹੜੇ ਵੱਡੇ ਸਮਗਲਰ ਆ, ਉਹਨਾਂ ਦੇ ਗਲਾਂ ਨੂੰ ਰੱਸੀ ਪਾ ਕੇ ਇਹ ਚੀਜ਼ ਨੂੰ ਜਿਹੜਾ ਖਤਮ ਕਰਨਾ।
प्रॉपर्टी बेचने और खरीदने के लिए संपर्क करें फेयर डील प्रॉपर्टीज।